Channi ਦੀ ਉਹ ਆਪ ਦੀ ਕੁਰਸੀ ਦਾ ਬਚਾ ਨਹੀਂ ਸਕੇ ਜੀ। ਉਹਨਾਂ ਨੂੰ ਕਹੋ ਜੀ, ਭਗਵੰਤ ਮਾਨ ਜਿਹੜਾ ਹੈਗਾ ਉਹ ਉਹਦੇ ਕੋਲੇ 92 ਐਮਐਲਏ ਆ, ਉਹ ਲੋਕਾਂ ਨੇ ਚੁਣਿਆ। ਜਿਹੜੇ ਸਾਡੇ ਮੁੱਖ ਮੰਤਰੀ ਆ, ਉਹ ਪੰਜਾਬ ਦੇ ਸਭ ਤੋਂ ਪਿਆਰੇ ਮੁੱਖ ਮੰਤਰੀ ਆ, ਸਭ ਤੋਂ ਵਧੀਆ ਕੰਮ ਕਰ ਰਹੇ ਆ। channi ਨੂੰ ਕਿਹਨੇ ਪੁੱਛਣਾ ਜੀ? channi ਦਾ ਤਾਂ ਜੋ ਆਪਣਾ ਹਾਲ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ ਜੀ। ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ, ਮੁੜ ਕੇ ਆ ਕੇ ਲੜ ਰਿਹਾ ਨਾ ਉਹ। ਤੋਂ ਇਲੈਕਸ਼ਨ ਦੇ ਵਿੱਚ ਜਿੱਤਣਾ ਹਾਰਨਾ ਬਣਿਆ ਹੋਇਆ। channi ਨੂੰ ਸਾਬਕਾ ਮੁੱਖ ਮੰਤਰੀ ਤਾਂ ਹੈ ਹੀ ਆ, ਸੋਚ ਸਮਝ ਕੇ ਬੋਲਣਾ ਚਾਹੀਦਾ।
ਡਾਕਟਰ ਸਾਹਿਬ, ਕੱਲ Charanjit Channi ਡਕੋਇਆ ਦੇ ਵਿੱਚ ਗਏ ਸੀਗੇ ਤੇ ਇੱਕ ਜਗ੍ਹਾ ਨੂੰ ਲੈ ਕੇ, ਕਾਂਗਰਸ ਵਰਕਰ ਨੂੰ ਕੌਂਸਲ ਨੂੰ ਲੈ ਕੇ, ਤੇ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਵੈਸਟ ਦੇ ਹਲਕੇ ਦੇ ਵਿੱਚ ਹਾਰਦੇ ਤੇ ਭਗਵੰਤ ਮਾਨ ਦੀ ਕੁਰਸੀ ਜਾ ਸਕਦੀ ਹੈ।
ਦੇਖੋ, ਮੇਰੀ ਗੱਲ ਸੁਣੋ, Charanjit Channi ਦੀ ਉਹ ਆਪ ਦੀ ਕੁਰਸੀ ਦਾ ਬਚਾ ਨਹੀਂ ਸਕੇ ਜੀ। ਉਹਨਾਂ ਨੂੰ ਕਹੋ ਜੀ, ਭਗਵੰਤ ਮਾਨ ਜਿਹੜਾ ਹੈਗਾ ਉਹ ਉਹਦੇ ਕੋਲੇ 92 ਐਮਐਲਏ ਆ, ਉਹ ਲੋਕਾਂ ਨੇ ਚੁਣਿਆ। ਉਹ ਕੋਈ ਵੈਸਟ ਦਾ ਐਮਐਲਏ ਨਹੀਂ ਹੈ ਉਹ। ਇਹ ਜਿਹੜੀਆਂ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਜਿਹੜੇ ਸਾਡੇ ਮੁੱਖ ਮੰਤਰੀ ਆ, ਉਹ ਪੰਜਾਬ ਦੇ ਸਭ ਤੋਂ ਪਿਆਰੇ ਮੁੱਖ ਮੰਤਰੀ ਆ, ਸਭ ਤੋਂ ਵਧੀਆ ਕੰਮ ਕਰ ਰਹੇ ਆ। channi ਨੂੰ ਕਿਹਨੇ ਪੁੱਛਣਾ ਜੀ? channi ਦਾ ਤਾਂ ਜੋ ਆਪਣਾ ਹਾਲ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ ਜੀ। ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ, ਮੁੜ ਕੇ ਆ ਕੇ ਲੜ ਰਿਹਾ ਨਾ ਉਹ। ਤੋਂ ਇਲੈਕਸ਼ਨ ਦੇ ਵਿੱਚ ਜਿੱਤਣਾ ਹਾਰਨਾ ਬਣਿਆ ਹੋਇਆ। channi ਨੂੰ ਸਾਬਕਾ ਮੁੱਖ ਮੰਤਰੀ ਤਾਂ ਹੈ ਹੀ ਆ, ਸੋਚ ਸਮਝ ਕੇ ਬੋਲਣਾ ਚਾਹੀਦਾ।
ਸਰ, ਜਿਹੜੀ ਸ਼ਰਾਬ ਨੀਤੀ ਤਹਿਤ ਦਿੱਲੀ ਕਾਰਵਾਈ ਹੈ, ਕੇਜਰੀਵਾਲ ਸਾਹਿਬ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ, ਉਸੇ ਨੀਤੀ ਤਹਿਤ ਜਿਹੜੇ ਆਪਣੇ ਵਿਰੋਧੀ ਹੈਗੇ ਆ, ਉਹ ਕਹਿੰਦੇ ਪੰਜਾਬ 'ਚ ਉਹੀ ਨੀਤੀ ਲਾਗੂ ਹੋਈ ਹੈ, ਪੰਜਾਬ 'ਚ ਹੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ,
ਇਹਨੂੰ ਕਿੱਦਾਂ ਵੇਖਦੇ ਹੋ?
ਦੇਖੋ, ਜੇ ਪੰਜਾਬ ਦੀ ਨੀਤੀ ਦੇ ਉੱਤੇ ਕੋਈ ਆਬਜੈਕਸ਼ਨ ਹੈ, ਉਹਦੇ ਤੇ ਵੀ ਕੇਸ ਕਰ ਸਕਦੇ ਸੀ ਜੀ। ਇਹ ਸਾਰੀਆਂ ਸੈਂਟਰਲ ਏਜੰਸੀ ਇਹਨਾਂ ਤੋਂ ਹੈ ਨਾ ਜੀ। ਬਹੁਤ ਵਧੀਆ ਨੀਤੀ ਹੈ, ਉਹਦੇ ਨਾਲ ਸਰਕਾਰ ਦੀ ਆਮਦਨ ਵਧੀ ਹੈ, ਉਹਦੇ ਨਾਲ ਸਰਕਾਰ ਦਾ ਰੈਵਨਿਊ ਵਧਿਆ ਹੋਇਆ, ਜਿਹਦੇ ਨਾਲ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਸਕੂਲ ਠੀਕ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਵਧੀਆ ਇਲਾਜ ਕਰ ਰਹੇ ਹਾਂ, ਲੋਕਾਂ ਦਾ ਸੜਕਾਂ ਠੀਕ ਕਰ ਰਹੇ ਹਾਂ, ਹੋਰ ਜਿਹੜਾ ਤੁਹਾਡਾ ਸ਼ਹਿਰ ਦਾ ਬੁਨਿਆਦੀ ਢਾਂਚਾ ਉਹ ਠੀਕ ਕਰ ਰਹੇ ਹਾਂ, ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ। ਰੈਵਨਿਊ ਕਿੱਥੋਂ ਆਉਣਾ ਜੀ? ਰੈਵਨਿਊ ਸਾਡੇ ਕੋਲ ਆ ਰਿਹਾ। ਬਹੁਤ ਵਧੀਆ ਨੀਤੀ ਆ, ਨੀਤੀ ਮਾੜੀ ਨਹੀਂ ਸੀ। ਇਹ ਤਾਂ ਇਹ ਕਹਿ ਰਹੇ ਆ, ਝੂਠੇ ਇਲਜ਼ਾਮ ਲਾ ਰਿਹਾ। ਕੁਛ ਰਿਕਵਰ ਹੋਇਆ ਇਹਨਾਂ ਕੋਲੇ? ਕੀ ਇਹਨਾਂ ਕੋਲੇ ਨਾ ਕੋਈ ਰਿਕਵਰੀ ਹੋਈ ਆ, ਨਾ ਇਹਨਾਂ ਕੋਲੇ ਕੋਈ ਮਨੀ ਟ੍ਰੇਲ ਮਿਲੀ ਆ। ਬਿਲਕੁਲ ਝੂਠਾ ਕੇਸ ਹੈ। ਇਹੋ ਜਿਹਾ ਝੂਠਾ ਕੇਸ ਝਾਰਖੰਡ ਦੇ ਮੁੱਖ ਮੰਤਰੀ ਦੇ ਸੀਗਾ, ਉਹਦੀ ਜ਼ਮਾਨਤ ਹੋਈ ਹੈ ਨਾ ਜੀ, ਇਹਨਾਂ ਦੀ ਵੀ ਜ਼ਮਾਨਤ ਹੋਈ ਸੀ।